ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮੈਂ ਲੱਗੀ ਸੀ ਮਿੰਜਿਆਂ ਨੂੰ ਕੱਪੜੇ ਲਾਉਣ ਜੀ। ਇਹ ਪਹਿਲਾ ਮਿੰਜਾ ਹੈ ਜੀ ਜਿਹਨੂੰ ਕੱਪੜਾ ਲਾਉਣ ਲੱਗੀ ਆ, ਦੋ ਤਿੰਨ ਹੋਰ ਰਹਿੰਦੇ ਨੇ। ਵਿਹੜੇ 'ਚ ਧੁੱਪ ਬਹੁਤ ਆ, ਤਾਂ ਹੁਣ ਇੱਥੇ ਪੱਖੇ ਥੱਲੇ ਬੈਠੀ ਤੀ। ਅੱਜ ਮੀਂਹ ਕਰਕੇ ਹੁਮਸ ਬਹੁਤ ਹੋਈ ਹੋਈ ਆ। ਮੈਨੂੰ ਤਾਂ ਮਿੰਜੇ ਨੂੰ ਕੱਪੜਾ ਲਾਉਂਦੀ ਲਾਉਂਦੀ ਨੂੰ ਯਾਦ ਆ ਗਿਆ, ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ। ਭੈਣ ਕਹਿੰਦੀ ਵੀ ਭੈਣ ਮੇਰੀਏ ਬਈ ਸਾੜੇ ਲਈ ਗੱਲ ਜ਼ਰੂਰ ਕਰੀਂ, ਸਾੜੇ ਲਈ। ਅਸੀਂ ਸੜਦੇ ਕਿਉਂ ਆ ਕਿਸੇ ਤੋਂ? ਭੈਣ ਕਹਿੰਦੀ ਅਸੀਂ ਪਾ ਲਿਆ ਮਕਾਨ, ਕੋਠੀ। ਕਹਿੰਦੀ ਜਦੋਂ ਅਸੀਂ ਪਹਿਲਾਂ ਰਹਿੰਦੇ ਸੀਗੇ, ਪਹਿਲਾਂ ਸਿੰਪਲ ਜਿਹੇ ਮਕਾਨ 'ਚ ਰਹਿੰਦੇ ਸੀਗੇ। ਕਹਿੰਦੀ ਹੁਣ ਬੱਚਿਆਂ ਨੇ ਬਾਹਰੋਂ ਆ ਕੇ, ਬਾਹਰਲੀ ਕੰਟਰੀ ਤੋਂ ਆਏ ਨੇ ਜੀ, ਤਾਂ ਬੱਚਿਆਂ ਨੇ ਸਾਰਾ ਭੰਨ ਤੋੜ ਕਰਕੇ ਆਪਣਾ ਨਵੀਂ ਕੋਠੀ ਪਾ ਲਈ। ਕਹਿੰਦੀ ਵੀ ਸਾਤੋਂ ਲੋਕ ਇੰਨੇ ਸੜਦੇ ਨੇ। ਕੁਛ ਲੋਕ ਤਾਂ ਹੈਗੇ ਆ ਜਿਹੜੀ ਭਾਵੇਂ ਉੱਪਰੋਂ ਖੁਸ਼ ਨੇ, ਭਾਵੇਂ ਦਿਲ ਦੇ ਵਿੱਚੋਂ ਖੁਸ਼ ਨੇ, ਪਰ ਕੁਛ ਲੋਕ ਕਹਿੰਦੀ ਸਾਤੋਂ ਸੜ ਕੇ ਸਵਾਹ ਹੋਏ ਪਏ ਆ। ਇਹ ਗੱਲ ਜ਼ਰੂਰ ਕਰਿਓ ਬਈ ਹਰ ਇੱਕ ਇਨਸਾਨ ਹੈ ਜਿਹੜਾ, ਉਹ ਆਪਣੇ ਢਿੱਡ ਨੂੰ ਬੰਨ੍ਹ ਕੇ ਕੋਈ ਵੀ ਘਰ ਦਾ ਕੰਮ ਕਰਦਾ ਹੈ। ਦੇਖੋ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗੀ ਬਈ ਜਿਹੜੀਆਂ ਕਮਾਈਆਂ ਨੇ, ਭਾਵੇਂ ਉਹ ਜਿਹੜੀ ਅਸੀਂ ਕਿਰਤ ਦੀ ਕਮਾਈ ਕਰਦੇ ਹਾਂ, ਕਹਿਣ ਦਾ ਮਤਲਬ ਉਹ ਹਰ ਇੱਕ ਕਮਾਈ ਔਖੀ ਹੈ। ਜਿਹੜਾ ਦੋ ਨੰਬਰ ਦਾ ਪੈਸਾ ਹੁੰਦਾ ਹੈ, ਉਹ ਹੱਥ ਤੇ ਹੱਥ ਮਾਰ ਕੇ ਕਮਾਇਆ ਹੋਇਆ ਹੁੰਦਾ ਹੈ, ਠੀਕ ਹੈ ਜੀ, ਕਿਸੇ ਦਾ ਘਰ ਬਰਬਾਦ ਕਰਕੇ ਕਮਾਇਆ ਹੋਇਆ ਹੁੰਦਾ ਹੈ। ਉਹ ਸਾਨੂੰ ਕਮਾਈ ਸੌਖੀ ਜਿਹੀ ਲੱਗਦੀ ਹੈ, ਪਰ ਜਿਹੜੀਆਂ ਕਿਰਤ ਦੀਆਂ ਕਮਾਈਆਂ ਨੇ, ਉਹ ਬਹੁਤ ਔਖੀਆਂ ਨੇ, ਭਾਵੇਂ ਉਹ ਇੱਧਰ ਹੈ ਕਿਰਤ ਦੀ ਕਮਾਈ, ਭਾਵੇਂ ਬਾਹਰਲੇ ਦੇਸਾਂ 'ਚ ਹੈ। ਠੀਕ ਹੈ ਜੀ। ਦੇਖੋ, ਸੜਨ ਦਾ ਸਾਨੂੰ ਕਿਸੇ ਤੋਂ ਕੋਈ ਹੱਕ ਨਹੀਂ, ਸੜਨ ਦਾ ਸਾਨੂੰ ਕੋਈ ਹੱਕ ਨਹੀਂ। ਹੁਣ ਮੈਂ ਲਾ ਲਓ, ਮੈਂ ਮਿੰਜੇ ਨੂੰ ਕੱਪੜਾ ਲਾਉਂਦੀ ਹਾਂ, 11 ਵਜੇ ਮੈਂ ਕੰਮਾਂ ਤੋਂ ਵਿਹਲੀ ਹੋਈ ਹਾਂ। ਮੇਰੀ ਕੋਈ ਗੁਆਂਢਣ ਆ ਕੇ ਕਹੇ, ਲੈ ਭਾਈ ਕੁਲਵਿੰਦਰ ਨੇ ਤਾਂ ਕੱਪੜੇ ਵੀ ਲਾ ਲਏ ਮਿੰਜਿਆਂ ਨੂੰ, ਹੈਂ, ਸਾਡੀ ਬਹੂ ਤਾਂ ਡੱਕਾ ਨਹੀਂ ਤੋੜਦੀ। ਫਿਰ ਇਹ 'ਚ ਸੜਨੇ ਵਾਲੀ ਕਿਹੜੀ ਗੱਲ ਹੈ? ਇਹ 'ਚ ਹੌਕਾ ਲੈਣੇ ਵਾਲੀ ਕਿਹੜੀ ਗੱਲ ਹੈ? ਭਾਈ ਤੁਹਾਡੀ ਬਹੂ ਨੇ ਸੌਂ ਲੈਣਾ, ਮੈਂ ਸੁੱਤੀ ਨਹੀਂ ਹੈਗੀ, ਆਰਾਮ ਨਹੀਂ ਕੀਤਾ, ਮੈਂ ਆਪਣੇ ਮਿੰਜਿਆਂ ਨੂੰ ਕੱਪੜੇ ਲਾ ਲਏ। ਬੈਠੀ ਤਾਂ ਮੈਂ ਵੀ ਔਖੀ ਓ ਹਾਂ, ਮੇਰਾ ਵੀ ਜੀ ਕਰਦਾ ਘੜੀ ਆਰਾਮ ਕਰਨ ਨੂੰ, ਫਿਰ ਚਾਹ ਪਾਣੀ ਦਾ ਫਿਰ ਟਾਈਮ ਹੋ ਜਾਂਦਾ ਹੈ। ਇਹਨਾਂ ਛੋਟੇ ਛੋਟੇ ਸਾੜੇ ਨੇ, ਛੋਟੀਆਂ ਛੋਟੀਆਂ ਗੱਲਾਂ ਤੋਂ ਅਸੀਂ ਸੜਦੇ ਹਾਂ। ਪਹਿਲੀ ਗੱਲ ਤਾਂ ਇਹ ਸਾਨੂੰ ਇਨਸਾਨੀਅਤ ਨੂੰ ਇਹ ਗੱਲਾਂ ਸੋਭਾ ਹੀ ਨਹੀਂ ਦਿੰਦੀਆਂ, ਨਹੀਂ ਸੋਭਾ ਦਿੰਦੀਆਂ।
ਜਦੋਂ ਸਾਡਾ ਕੋਈ ਆਂਢੀ ਗੁਆਂਢੀ ਕੋਈ ਮਸ਼ੀਨਰੀ ਲੈ ਕੇ ਆਉਂਦਾ ਹੈ, ਕੋਈ ਮਕਾਨ ਪਾਉਂਦਾ ਹੈ, ਕੋਈ ਧੀ ਪੁੱਤ ਦਾ ਵਿਆਹ ਕਰਦਾ ਹੈ, ਕਿਸੇ ਦਾ ਧੀ ਪੁੱਤ ਪਰਦੇਸਾਂ ਨੂੰ ਜਾਂਦਾ ਹੈ, ਕਿਸੇ ਦਾ ਧੀ ਪੁੱਤ ਇੱਥੇ ਸੈਟਲ ਹੁੰਦਾ ਹੈ, ਸਾਨੂੰ ਇਹਨਾਂ ਗੱਲਾਂ 'ਚ ਖੁਸ਼ ਹੋਣਾ ਚਾਹੀਦਾ ਹੈ, ਕਿਉਂਕਿ ਜੇ ਸਾਡੇ ਆਲੇ ਦੁਆਲੇ ਦਾ ਮਾਹੌਲ ਵਧੀਆ ਹੋਊ, ਕਾਮਯਾਬੀ ਵਾਲਾ ਹੋਊ, ਤਾਂ ਸਾਡੇ ਬੱਚਿਆਂ ਨੂੰ ਵੀ ਰੀਸ ਆਊ, ਅਸੀਂ ਵੀ ਰੀਸ ਕਰਾਂਗੇ। ਉਹ ਕਹਿੰਦੇ ਹੁੰਦੇ ਆ ਨਾ ਬਈ ਸੜੋ ਨਾ, ਰੀਸ ਕਰੋ। ਰੀਸ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ, ਚੰਗੇ ਕੰਮਾਂ ਦੀ ਰੀਸ ਕਰਨੀ, ਪਰ ਕਿਸੇ ਦੇ ਚੰਗੇ ਕੰਮਾਂ ਤੋਂ ਸੜੋ ਨਾ। ਉਸ ਭੈਣ ਨੇ ਦੱਸਿਆ, ਕਹਿੰਦੀ ਬਈ ਲੋਕ ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਲੈ ਇੰਨਾ ਕਿੰਨਾ ਕੁ ਬਾਹਰ ਰੁਪਈਆ ਹੈ, ਪਤਾ ਨਹੀਂ ਮੁੰਡੇ ਬਾਹਰ ਦੋ ਨੰਬਰ ਦਾ ਹੀ ਕੰਮ ਕਰਦੇ ਆ, ਜੇ ਆ ਵੋ ਹੈ। ਕਹਿੰਦੀ ਭੈਣੇ ਮੈਂ ਜਾ ਕੇ ਆਈ ਹਾਂ ਆਪਣੇ ਜਵਾਕਾਂ ਕੋਲ, ਬਈ ਖੂਨ ਦੇ ਘੁੱਟ ਨੇ ਬੱਚੇ, 14-14, 15-15 ਘੰਟੇ ਵੀ ਸ਼ਿਫਟਾਂ ਲਾਉਂਦੇ ਨੇ। ਹੁਣ ਤੁਸੀਂ ਦੱਸੋ ਵੀ ਜਿਹੜੇ ਜਵਾਕ ਉੱਥੇ ਐਡੀ ਲਹੂਰਾਂ ਦੀ ਕਮਾਈ ਕਰਦੇ ਆ, ਜੇ ਪਿੱਛੇ ਉਹਨਾਂ ਨੇ ਚਾਰ ਇੱਟਾਂ ਲਾ ਲਈਆਂ ਮਕਾਨ ਨੂੰ, ਫਿਰ ਉਹ 'ਚ ਸਾਡਾ ਸੜਨ ਦਾ ਫਰਜ਼ ਹੈ ਕਿ ਨਹੀਂ? ਸੜਦੇ ਅਸੀਂ ਹਰ ਇੱਕ ਦੀ ਗੱਲ ਤੋਂ ਅਸੀਂ ਸੜਦੇ ਪਤਾ ਨਹੀਂ ਕਿਉਂ ਹੈ। ਕਈ ਵਾਰ ਸੋਚਣ ਤੇ ਮਜਬੂਰ ਹੋ ਜਾਈਦਾ ਹੈ। ਸੜਦੇ ਵੀ ਪਤਾ ਕੌਣ ਨੇ? ਜਿਹੜੇ ਰੱਬ ਨੇ ਰਜਾਏ ਹੋਏ ਆ। ਉਹ ਰੱਬ ਨੇ ਘਰੋਂ ਬਾਹਰੋਂ ਤਾਂ ਰਜਾਤੇ, ਪਰ ਵਿਚਾਰਿਆਂ ਦੀ ਅੰਦਰ ਦੀ ਭੁੱਖ ਨਹੀਂ ਪੂਰੀ ਹੋਈ। ਠੀਕ ਹੈ ਜੀ, ਬੰਦਾ ਹਮੇਸ਼ਾ ਸੜਦਾ ਉਹੀ ਹੈ ਜਿਹਦੀ ਅੰਦਰਲੀ ਭੁੱਖ ਨਹੀਂ ਪੂਰੀ ਹੋਈ ਹੋਈ ਹੁੰਦੀ। ਉਹ ਕਹਿੰਦੇ ਹੁੰਦੇ ਨੇ ਨਾ ਬਈ ਢਿੱਡ ਦੇ ਭੁੱਖੇ ਨੂੰ ਤਾਂ ਮਾਂ ਹੀ ਰਜਾ ਦਿੰਦੀ ਹੈ, ਜਿਹੜਾ ਰੂਹ ਤੋਂ ਭੁੱਖਾ ਹੁੰਦਾ ਹੈ ਉਹਨੂੰ ਤਾਂ ਰੱਬ ਵੀ ਨਹੀਂ ਰਜਾ ਸਕਦਾ। ਠੀਕ ਹੈ ਜੀ, ਬਈ ਸੋਈ ਗੱਲਾਂ ਨੇ, ਕਿਸੇ ਦੇ ਕੰਮ ਕਾਜ ਤੋਂ ਸੜਿਆ ਨਾ ਕਰੋ, ਮਾਣ ਮਾਣ ਕਰਿਆ ਕਰੋ, ਸਮਕੋ ਮਾਣ ਕਰਿਆ ਕਰੋ। ਹੁਣ ਦੇਖ ਕਈ ਪਿੰਡਾਂ 'ਚ ਆਪਾਂ ਧੀਆਂ ਪੁੱਤਾਂ ਦੇ ਰਿਸ਼ਤੇ ਕਰਦੇ ਆਂ, ਮੈਂ ਕਈ ਬਜ਼ੁਰਗਾਂ ਦੇ ਮੂੰਹੋਂ ਸੁਣਿਆ, ਲੈ ਦੱਸ ਸੜਿਆ ਜਿਹਾ ਪਿੰਡ ਹੈ ਜਿੱਥੇ ਤੁਸੀਂ ਕੁੜੀ ਵਿਆਹੀ ਹੈ, ਹੈਂ ਕੋਈ ਘਰ ਚੱਜ ਦਾ ਨਹੀਂ। ਅਗਲਾ ਕਹਿ ਦਿੰਦਾ ਹੈ, ਨੋਰਮਲ ਸਿਆਣੇ ਗੱਲਾਂ ਕਰ ਲੈਂਦੇ ਆ ਵੀ ਸੜਿਆ ਜਿਹਾ ਪਿੰਡ ਹੈ ਵੀ ਜਿੱਥੇ ਤੁਸੀਂ ਕੁੜੀ ਵਿਆਹੀ ਹੈ। ਜੇ ਹੁਣ ਆਪਾਂ ਨੇ ਕਿਸੇ ਵਧੀਆ ਪਿੰਡ 'ਚ ਕੁੜੀ ਵਿਆਹੀ ਹੁੰਦੀ ਹੈ ਜਾਂ ਕੁੜੀ ਦੇ ਘਰ-ਬਾਰ ਦਾ ਆਲੇ ਦੁਆਲਾ ਵਾਲਾ ਏਰੀਆ ਵਧੀਆ ਹੁੰਦਾ ਹੈ, ਸੋਹਣੇ ਮਕਾਨ ਖੜ੍ਹੇ ਹੁੰਦੇ ਨੇ, ਸੋਹਣੇ ਅਗਲੇ ਦੇ ਕਾਰੋਬਾਰ ਹੁੰਦੇ ਆ, ਆਲੇ ਦੁਆਲਾ ਸਾਫ਼ ਸਫਾਈਆ ਹੁੰਦਾ ਹੈ, ਅਗਲਾ ਰਿਸ਼ਤੇਦਾਰ ਵੀ ਆ ਕੇ ਕਹਿੰਦਾ ਵੀ ਭਾਈ ਜਾ ਕੇ ਆਏ ਤੇ ਫਲਾਣੇ ਪਿੰਡ ਬੜਾ ਵਧੀਆ ਲੱਗਿਆ, ਬਹੁਤ ਵਧੀਆ ਪਿੰਡ ਹੈ। ਇਹ 'ਚ ਸੋਭਾ ਸਭ ਦੀ ਓ ਹੈ, ਸੋਭਾ ਸਭ ਦੀ ਓ ਹੈ। ਇੱਥੇ ਕਈ ਵਾਰ ਸਾਤੋਂ ਰਿਸ਼ਤੇਦਾਰ ਸੜਨ ਲੱਗ ਜਾਂਦੇ ਨੇ, ਕਈ ਵਾਰ ਸਾਤੋਂ ਪਿੰਡ ਵਾਲੇ ਸੜਨ ਲੱਗ ਜਾਂਦੇ ਨੇ, ਕਈ ਵਾਰ ਆਂਢੀ ਗੁਆਂਢੀ ਸੜਨ ਲੱਗ ਜਾਂਦੇ ਨੇ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਸੇ ਦੇ ਸੜੇ ਤੇ ਬਣ ਕੀ ਜਾਂਦਾ ਹੈ। ਜਿਹਦੀ ਜਿਹੀ ਜਿਹੀ ਕਿਸਮਤ ਆ, ਕੰਮ ਚੱਲੀ ਜਾਣਾ ਹੈ। ਪਰਮਾਤਮਾ ਨੇ ਤਾਂ ਰੁਕਣਾ ਨਹੀਂ, ਜਿਹਦਾ ਜਿੰਨਾ ਕੁ ਹੱਕ ਹੈ ਉਹਨੂੰ ਦਈ ਜਾਣਾ ਹੈ। ਇੱਥੇ ਲੋਕ ਇੱਕ ਦੂਏ ਤੋਂ ਸੜਦੇ ਸੜਦੇ ਅਗਲਿਆਂ ਦੇ ਘਰ ਬਰਬਾਦ ਕਰ ਦਿੰਦੇ ਨੇ। ਕਿਸੇ ਤੋਂ ਖੇਤੀ ਦਾ ਕੰਮ ਨਹੀਂ ਕਿਸੇ ਦਾ ਚੱਲਦਾ ਝੱਲ ਹੁੰਦਾ, ਅਗਲਾ ਕਹਿੰਦਾ ਲੈ ਅੰਦਰ ਤੋਂ ਬਾਹਰ ਤੱਕ ਸੰਦੇ ਨਾਲ ਭਰਿਆ ਪਿਆ। ਇਹ ਗੱਲਾਂ ਦੇਖੀਆਂ ਪਰਖੀਆਂ ਹੋਈਆਂ ਜੀ, ਦੇਖੀਆਂ ਪਰਖੀਆਂ ਹੋਈਆਂ। ਅਗਲੇ ਕਈ ਵਾਰ ਹਿੱਕਾਂ ਤੇ ਹੱਥ ਮਾਰ ਮਾਰ ਕੇ ਕਹਿ ਦਿੰਦੇ ਆ ਵੀ ਤੁਹਾਨੂੰ ਬਰਬਾਦ ਕਰਕੇ ਸਾਹ ਲਵਾਂਗੇ ਅਸੀਂ। ਇੱਥੇ ਥਾਈਂ ਸਾੜਾ ਹੁੰਦਾ ਲੋਕਾਂ ਨੂੰ, ਕਰਦੇ ਵੀ ਆ ਬਰਬਾਦ, ਕਿਉਂਕਿ ਆਪ ਡੱਕਾ ਤੋੜਨਾ ਨਹੀਂ, ਦੂਏ ਨੂੰ ਤੋੜਨ ਦੇਣਾ ਨਹੀਂ। ਆਪ ਸਾਰੀ ਦਿਹਾੜੀ ਮੰਜਿਆਂ ਤੇ ਲਿਟੀ ਜਾਣਾ, ਉੱਥੇ ਬਹਿ ਗਏ, ਉੱਥੇ ਬਹਿ ਗਏ, ਦਿਹਾੜੀ ਪੂਰੀ ਕਰ ਲੈਣੀ ਹੈ। ਹੁਣ ਜਿਹੜਾ ਇਨਸਾਨ ਮਿੱਟੀ ਨਾਲ ਮਿੱਟੀ ਖੇਤਾਂ 'ਚ ਹੁੰਦਾ ਹੈ, ਭਾਈ ਉਹ ਤਾਂ ਆਪਣੇ ਘਰ ਦਾ ਕੁਛ ਬਣਾਊਗਾ ਹੀ, ਫਿਰ ਉਹਨੂੰ ਬਰਬਾਦ ਕਰਨ ਦੀਆਂ ਵਿਉਂਤਾਂ ਘੜਨ ਲੱਗ ਜਾਂਦੇ ਨੇ। ਜੇ ਤਾਂ ਫਿਰ ਅਗਲਾ ਊਂ ਕਿਤੇ ਕਰਮਾਂ ਸਾਰੀ ਅਗਲੇ ਦਾ ਕੰਮ ਡੁੱਬ ਗਿਆ, ਫਿਰ ਤਾਂ ਕਾਲਜੇ ਠੰਡ ਪੈ ਜਾਣੀ ਹੈ। ਜੇ ਫਿਰ ਨਹੀਂ, ਅਗਲੇ ਦੀਆਂ ਕਹਿੰਦੇ ਆ ਦਿਨ ਪਰ ਦਿਨ ਚੜ੍ਹਤਾਂ ਹੁੰਦੀਆਂ ਗਈਆਂ, ਅਗਲਾ ਨੇ ਵਧੀਆ ਆਪਣੇ ਘਰ ਦਾ ਕਾਰੋਬਾਰ ਚੱਕ ਲਿਆ, ਫਿਰ ਬਾਬੇ ਪੋਤਿਆਂ ਕੋਲ ਭੱਜ ਲੈਣਾ। ਇਹ ਲੋਕਾਂ ਦਾ ਸਾੜਾ ਹੈ, ਇਹਨੂੰ ਸਾੜਾ ਕਹਿੰਦੇ ਆ ਵੀ। ਪਰ ਉੱਠਣ ਨਹੀਂ ਦੇਣਾ ਗੁਆਂਢੀ, ਗੁਆਂਢੀ ਨਾ ਕਿਤੇ ਉੱਠ ਖੜ੍ਹੇ। ਮੇਰੇ ਅੱਗੇ ਨੂੰ ਕੰਡੇ ਬੀਜ ਹੁੰਦੇ ਆ, ਪਏ ਬੀਜ ਹੋ ਜਾਣ, ਪਰ ਗੁਆਂਢੀ ਨਹੀਂ ਉੱਠਣ ਦੇਣਾ। ਮੈਂ ਤੁਹਾਨੂੰ ਦੱਸਦੀ ਆ ਵੀ ਬਹੁਤੇ ਲੋਕਾਂ ਦਾ ਆਹ ਜਨਮ ਤਾਂ ਖਰਾਬ ਹੁੰਦਾ ਹੀ ਹੈ, ਪਤਾ ਹੁੰਦਾ ਵੀ ਸਾਡਾ ਹੈ ਨਾ, ਅਸੀਂ ਕਿਸ ਗੱਲੋਂ ਆਪਣੇ ਲੱਛਣਾਂ ਤੋਂ ਡੁੱਬੇ ਹਾਂ, ਗਾਹਾਂ ਵਾਲਾ ਜਨਮ ਵੀ ਆਪਣਾ ਖਰਾਬ ਕਰ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਤਾਂ ਡੁੱਬ ਗਏ, ਹੁਣ ਹੋਰ ਨਾ ਕੋਈ ਸਾਡਾ ਆਲਾ ਦੁਆਲਾ ਉੱਠ ਖੜ੍ਹੇ। ਬਈ ਇਹ ਚੀਜ਼ਾਂ ਬੜੀਆਂ ਦੁਖਦਾਈ ਹੁੰਦੀਆਂ ਨੇ, ਇਹ ਸਾਨੂੰ ਤਾਂ ਦੁੱਖ ਦਿੰਦੀਆਂ ਹੀ ਆ, ਸਾਡੀ ਔਲਾਦ ਨੂੰ ਵੀ ਦੁੱਖ ਦਿੰਦੀਆਂ ਨੇ, ਕਿਉਂਕਿ ਜਿਹੜਾ ਸੜੇਵਾਂ ਹੈ ਨਾ, ਇਹ ਬਹੁਤ ਬੁਰੀ ਬਿਮਾਰੀ ਹੈ, ਬੁਰੀ ਬਿਮਾਰੀ ਹੈ। ਲੋਕ ਬਹੁਤ ਪਾਪੜ ਵੇਲਦੇ ਆ ਕਿਸੇ ਨੂੰ ਥੱਲੇ ਸਿੱਟਣ ਲਈ, ਥੱਲੇ ਸਿੱਟਣ ਲਈ। ਇਹ ਤਾਂ ਜਿਹਦੇ ਨਾਲ ਬੀਤਦੀਆਂ ਉਹਨੂੰ ਇਹ ਪਤਾ ਹੈ, ਹਰ ਕਿਸੇ ਨੂੰ ਨਹੀਂ ਪਤਾ ਹੈਗਾ। ਅਗਲਾ ਕਈ ਵਾਰ ਬਹੁਤ ਭਲੇ ਮਾਣਸ ਪਰਿਵਾਰ ਨੂੰ ਬਰਬਾਦ ਕਰਕੇ ਰੱਖ ਦਿੰਦਾ ਸਾੜੇ ਸਾੜੇ 'ਚ, ਬਈ ਇਹ ਨਾ ਕਿਤੇ ਰੋਟੀ ਖਾ ਲੈਣ। ਆਪਣੀ ਜਾਨ ਲੇਖੇ ਲਾ ਦਿੰਦੇ ਨੇ ਲੋਕ, ਲੋਕਾਂ ਨੂੰ ਬਰਬਾਦ ਕਰਦੇ ਕਰਦੇ। ਇਹਨੂੰ ਸੜੇਵਾਂ ਕਹਿੰਦੇ ਆ। ਜਿਹੜਾ ਕੋਈ ਕਿਸੇ ਤੇ ਇੱਕ ਵਾਰ ਸੜਨ ਲੱਗ ਗਿਆ ਨਾ, ਫੇਰ ਨਹੀਂ ਅਗਲਾ ਖੜਦਾ। ਫੇਰ ਤਾਂ ਅਗਲਾ ਕੋਈ ਨਾ ਕੋਈ ਮੌਕਾ ਭਾਲਦਾ ਰਹਿੰਦਾ ਵੀ ਕਿੱਥੇ ਮੇਰੇ ਅੜਿੱਕੇ ਆਵੇ, ਕਿੱਥੇ ਮੈਂ ਇਹਨੂੰ ਰਗੜਾਂ। ਠੀਕ ਹੈ ਜੀ, ਵੀ ਸੋਈ ਗੱਲਾਂ, ਇਹ ਪਾਪਾਂ ਦੀ ਖੱਟੀ ਨਾ ਖੱਟਿਆ ਕਰੋ, ਇਹਨਾਂ 'ਚ ਕੁਛ ਨਹੀਂ ਰੱਖਿਆ। ਇਹ ਸਾਡੇ ਬੱਚਿਆਂ ਦਾ ਅੱਗਾ ਮਾਰਦੀਆਂ ਨੇ ਇਹ ਚੀਜ਼ਾਂ। ਫੇਰ ਤੁਸੀਂ ਤਾਂ ਲੋਕਾਂ ਨੂੰ ਧਾਗਿਆਂ ਤਵੀਤਾਂ ਨਾਲ ਕਰਾਹੇ ਪਾ ਲੈਂਦੇ ਹੋ, ਫਿਰ ਰੱਬ ਤੁਹਾਨੂੰ ਆਪੇ ਕਰਾਹੇ ਪਾ ਦਿੰਦਾ, ਫਿਰ ਤੁਹਾਨੂੰ ਰਾਹ ਨਹੀਂ ਲੱਭਦਾ।
ਠੀਕ ਹੈ। ਹੁਣ ਦੇਖੋ, ਭੈਣ ਨੇ ਇਹ ਗੱਲ ਲਿਖੀ ਹੈ ਵੀ ਜਿੱਦਣ ਦੀ ਅਸੀਂ ਕੋਠੀ ਪਾਈ ਹੈ, ਸਾਡੇ ਆਂਢੀ ਗੁਆਂਢੀ ਸੜੇ ਪਏ ਆ। ਕਹਿੰਦੀ ਭੈਣ ਤੂੰ ਜ਼ਰੂਰ ਗੱਲ ਕਰੀਂ। ਖਬਰਾਂ ਅਗਲਾ ਕਿੰਨਾ ਕੁ ਦੁਖੀ ਹੈ, ਖਬਰਾਂ ਅਗਲੇ ਨੂੰ ਕਿੱਥੋਂ ਕਿੱਥੋਂ ਟੌਰਚਰ ਕੀਤਾ ਜਾਂਦਾ, ਤਾਂ ਹੀ ਭੈਣ ਨੇ ਗੱਲ ਕੀਤੀ ਹੈ। ਵੀ ਸੋਈ ਗੱਲਾਂ ਨੇ। ਪਤਾ ਨਹੀਂ ਕਿਉਂ ਲੋਕ ਅੱਜ ਕੱਲ੍ਹ ਆਪਣੇ ਦੁੱਖਾਂ ਤੋਂ ਘੱਟ ਦੁਖੀ ਨੇ, ਦੂਏ ਦੇ ਸੁੱਖਾਂ ਤੋਂ ਵੱਧ ਦੁਖੀ ਨੇ। ਲੋਕ ਆਪਣੇ ਦੁੱਖਾਂ ਨਾਲ ਇੰਨੇ ਦੁਖੀ ਨਹੀਂ ਹੈਗੇ ਜਿੰਨੇ ਦੂਏ ਦੀਆਂ ਖੁਸ਼ੀਆਂ ਨਾਲ ਦੁਖੀ ਨੇ। ਇਹ ਕੰਮ ਨਾ ਕਰਿਆ ਕਰੋ। ਇਹ ਕੰਮਾਂ ਦੇ ਰਿਜ਼ਲਟ ਆ ਜਿਹੜੇ ਬੜੇ ਭਿਆਨਕ ਨੇ, ਬੜੇ ਦੁੱਖ ਦੇਣੇ ਰਿਜ਼ਲਟ ਨੇ। ਰੱਬ ਦੀ ਰਜ਼ਾ 'ਚ ਰਿਹਾ ਕਰੋ। ਜਿਵੇਂ ਜਿਹਦੇ ਕਰਮਾਂ 'ਚ ਹੈ ਉਵੇਂ ਹੀ ਹੋਣਾ। ਠੀਕ ਹੈ ਜੀ। ਆਹ ਤੁਹਾਡੀਆਂ ਵੱਖੀਆਂ ਭਨਾਉਣ ਨਾਲ ਕੁਛ ਨਹੀਂ ਬਣਨਾ। 4 ਦਿਨ ਦੀ ਡਾਮਾਡੋਲੀ ਤੁਸੀਂ ਜ਼ਰੂਰ ਕਰ ਸਕਦੇ ਹੋ ਕਿਸੇ ਦੀ ਜ਼ਿੰਦਗੀ 'ਚ ਬਾਬਿਆਂ ਪੋਤਿਆਂ ਕੋਲ ਫਿਰ ਕੇ, ਪਰ ਕਿਸੇ ਦੇ ਕਰਮ ਨਹੀਂ ਤੁਸੀਂ ਧੋ ਸਕਦੇ। ਕਈ ਵਾਰ ਪਰਮਾਤਮਾ ਤੁਸੀਂ ਇੰਨਾ ਬਰਬਾਦ ਨਹੀਂ ਕੀਤਾ ਹੁੰਦਾ ਅਗਲੇ ਦਾ ਜਿੰਨਾ ਪਰਮਾਤਮਾ ਅਗਲੇ ਨੂੰ ਦੇ ਦਿੰਦਾ ਗਾਹਾਂ। ਠੀਕ ਹੈ ਜੀ। ਬਈ ਇਹ ਚੀਜ਼ਾਂ ਪਿੰਡ ਪਿੰਡ ਹੁੰਦੀਆਂ ਨੇ, ਹਰ ਇੱਕ ਪਿੰਡ ਦੀ ਕਹਾਣੀ ਹੈ ਇਹ। ਕੋਈ ਕਿਸੇ ਤੋਂ ਸੜਦਾ, ਕੋਈ ਕਿਸੇ ਤੋਂ ਸੜਦਾ। ਅੱਜ ਕੱਲ੍ਹ ਤਾਂ ਆਪਣੇ ਹੀ ਆਪਣਿਆਂ ਤੋਂ ਸੜੀ ਜਾਂਦੇ ਨੇ, ਆਪਣੇ ਹੀ ਆਪਣਿਆਂ ਤੋਂ ਸੜੀ ਜਾਂਦੇ ਆ। ਅਗਲੇ ਕਹਿੰਦੇ ਆ ਵੀ ਸਾਡੇ ਗੋਚਰੇ ਪਏ ਰਹਿਣ, ਸਾਤੋਂ ਹੀ ਮੰਗ ਕੇ ਖਾਣ, ਠੀਕ ਹੈ, ਸਾਤੋਂ ਹੀ ਥੱਲੇ ਰਹਿਣ। ਇਹ ਕੰਮ ਨਾ ਕਰਿਆ ਕਰੋ। ਬਰਾਬਰ ਵੱਸਦੇ ਭੈਣ ਭਾਈ ਦਾ ਬੜਾ ਭਾਅ ਹੁੰਦਾ। ਸਾਨੂੰ ਕੋਈ ਨਹੀਂ ਪਤਾ ਲੱਗਦਾ ਹੈਗਾ ਕਦੋਂ ਸਾਨੂੰ ਕਿਹਦੇ ਤੱਕ ਲੋੜ ਪੈ ਜਾਣੀ ਆ। ਉਹ ਕਹਿੰਦੇ ਹੁੰਦੇ ਨੇ ਨਾ ਵੀ ਕਈ ਵਾਰ ਤਾਂ ਬੀਹੀ ਦੇ ਕੱਖਾਂ ਤੋਂ ਵੀ ਸਾਨੂੰ ਲੋੜ ਪੈ ਜਾਂਦੀ ਆ। ਕਿਸੇ ਨੂੰ ਜਵਾਈ ਚੰਗਾ ਟੱਕਰ ਗਿਆ, ਉਹ ਨਹੀਂ ਝੱਲਣਾ। ਕਿਸੇ ਦੀ ਧੀ ਚੰਗੇ ਘਰ ਚਲੇ ਗਈ, ਉਹ ਨਹੀਂ ਝੱਲਣੀ। ਕਿਸੇ ਦੀ ਨੂੰਹ ਸੋਹਣੀ ਆ ਗਈ, ਅਕਲ ਵਾਲੀ ਆ ਗਈ, ਉਹ ਨਹੀਂ ਝੱਲਣੀ। ਲੋਕ ਇਹ ਕਹਿੰਦੇ ਆ ਵੀ ਜੋ ਵੀ ਜ਼ਿੰਦਗੀ ਦਾ ਤੁਸੀਂ ਕਦਮ ਚੱਕਦੇ ਆ, ਸਾਨੂੰ ਪੁੱਛ ਕੇ ਚੱਕੋ, ਜਿੱਥੇ ਅਸੀਂ ਕਹਿੰਦੇ ਆ ਉੱਥੇ ਕਦਮ ਧਰਿਓ। ਠੀਕ ਹੈ ਜੀ। ਸੋਈ ਗੱਲਾਂ, ਇਹਨਾਂ ਚੀਜ਼ਾਂ ਤੋਂ ਦੂਰ ਰਿਹਾ ਕਰੋ। ਇਹ ਬੜੀਆਂ ਭੈੜੀਆਂ ਹਰਕਤਾਂ ਨੇ, ਬੜੀਆਂ ਨੀਚ ਗੱਲਾਂ ਨੇ, ਖਾਨਦਾਨੀ ਪਰਿਵਾਰਾਂ ਨੂੰ ਸੋਭਾ ਨਹੀਂ ਦਿੰਦੀਆਂ ਹੈਗੀਆਂ। ਇਹਨਾਂ ਚੀਜ਼ਾਂ ਦਾ ਸਾਡੇ ਸਮਾਜ 'ਚ ਬਹੁਤ ਭੈੜਾ ਅਸਰ ਪੈਂਦਾ। ਠੀਕ ਹੈ ਜੀ। ਅਸੀਂ ਆਪਣੇ ਸਮਾਜ ਨੂੰ ਸੁਧਾਰਨਾ ਹੈ, ਸੁਨੱਖਾ ਬਣਾਉਣਾ ਹੈ, ਸੁਥਰਾ ਬਣਾਉਣਾ ਹੈ। ਅਸੀਂ ਕਿਸੇ ਤਰ੍ਹਾਂ ਦਾ ਵੀ ਇਹੋ ਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਸਾਡੀ ਸਮਾਜ 'ਚ ਥੂ ਥੂ ਹੋਵੇ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।